ਪੰਜਾਬ ਸਰਕਾਰ ਪੰਜਾਬ ਸਰਕਾਰ ਇਹ ਸਰਕਾਰਾਂ ਕਰਦੀਆਂ ਕੀ?
ਮੁਰਦਾਬਾਦ। ਮੁਰਦਾਬਾਦ। ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਭਗਵੰਤ ਮਾਨ ਸਰਕਾਰ ਭਗਵੰਤ ਮਾਨ ਸਰਕਾਰ
ਮੁਰਦਾਬਾਦ। ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਸਡੀਐਮ ਦਫ਼ਤਰ ਬਾਹਰ ਦੇ ਖਤੇ ਰੋਸ ਕਰ ਰਹੇ ਸਾਥੀ ਸਮੇਤ ਖੜੇ, ਤੇ ਕੀ ਮਸਲਾ ਹੈਗਾ ਸਾਰਾ ਜੀ? ਹੱਥ ਵਿੱਚ ਪੇਪਰ ਫੜੇ ਹੋਏ ਜੀ।
ਮਸਲਾ ਇਸ ਤਰ੍ਹਾਂ ਸੀ ਕਿ ਲਗਾਤਾਰ ਅਸੀਂ ਸਬ ਕਮੇਟੀ ਦੇ ਨਾਲ, ਪ੍ਰਿੰਸੀਪਲ ਸੈਕਟਰੀ, ਵੱਖ-ਵੱਖ ਕੈਬਨਿਟ ਮੰਤਰੀਆਂ ਦੇ ਨਾਲ ਆਹ ਦੋ ਸਾਲਾਂ ਦੇ ਵਿੱਚ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ। ਦਿਵਿਆਂਗ ਵਿਅਕਤੀਆਂ ਨੂੰ ਬਿਲਕੁਲ ਅਣਗੌਲਿਆ ਕੀਤਾ ਗਿਆ। ਸੋ ਜਿਸ ਦੇ ਰੋਸ ਵਜੋਂ ਅਸੀਂ ਇਹ ਫੈਸਲਾ ਕੀਤਾ ਸੀ ਕਿ ਛੱਬੀ ਅਪ੍ਰੈਲ ਨੂੰ ਤਰਨਤਾਰਨ ਵਿਖੇ ਦਿਵਿਆਂਗ ਬਚਾਓ ਸਰਕਾਰ ਜਗਾਓ ਰੋਸ ਮਾਰਚ ਜਿਹੜਾ ਆ ਉਹ ਕਿ- ਕੱਢਿਆ ਜਾਵੇਗਾ। ਸੋ ਅਸੀਂ ਐਸਡੀਐਮ ਸਾਹਿਬ ਨੂੰ ਇਸ ਸੰਬੰਧੀ ਮੰਗ ਪੱਤਰ ਦਿੱਤਾ ਔਰ ਐਸਡੀਐਮ ਸਾਹਿਬ ਦੇ ਰਾਹੀਂ ਹੀ ਇੱਕ ਮੰਗ ਪੱਤਰ ਜਿਹੜਾ ਮੁੱਖ ਚੋਣ ਕਮਿਸ਼ਨਰ ਭਾਰਤ ਸਰਕਾਰ ਸਿਬਨ ਸਿੰਘ ਜੀ ਉਹਨਾਂ ਨੂੰ ਭੇਜਿਆ ਗਿਆ। ਪਰੰਤੂ ਉਸ ਦੇ ਬਾਵਜੂਦ ਜੋ ਵੀ ਇਹਨਾਂ ਨੇ ਸਾਨੂੰ ਫਾਰਮੈਲਿਟੀਆਂ ਕਹੀਆਂ ਸੀ, ਉਹ ਸਾਰੀਆਂ ਅਸੀਂ ਫਾਰਮੈਲਿਟੀਆਂ ਪੂਰੀਆਂ ਕਰਨ ਤੋਂ ਬਾਅਦ ਸਾਨੂੰ ਜੋ ਇਹਨਾਂ ਨੇ ਅ, ਆਗਿਆ ਪੱਤਰ ਦਿੱਤਾ ਗਿਆ ਆ, ਉਹਦੇ ਵਿੱਚ ਸਾਫ਼ ਤੌਰ ਤੇ ਉਹ ਪਰਮਿਸ਼ਨ ਘੱਟ ਲੱਗਦੀ ਆ ਤੇ ਧਮਕੀ ਪੱਤਰ ਜਿਹੜਾ ਉਹ ਜ਼ਿਆਦਾ ਲੱਗਦਾ ਆ। ਇਸੇ ਰੋਸ ਵਜੋਂ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਇਸੇ ਸੱਚਾਈ ਦੇ ਮੰਦਰ ਦੇ ਵਿੱਚ ਨਾਅਰੇਬਾਜ਼ੀ ਕਰ ਰਹੇ ਹਾਂ ਕਿ ਸਾਡੇ ਕੋਲੋਂ ਇਹ ਮੰਗਿਆ ਗਿਆ ਕਿ ਜਿਹੜੀਆਂ ਵੀ ਅ, ਗੱਡੀਆਂ, ਸਕੂਟਰੀਆਂ ਜੋ ਵੀ ਉਹਨਾਂ ਦੇ ਨੰਬਰ ਸਾਨੂੰ ਦਿੱਤੇ ਜਾਣ। ਕਿ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜੋ ਹੋਰ ਰੈਲੀਆਂ ਮੌਜੂਦਾ ਸਮੇਂ ਚੱਲ ਰਹੀਆਂ ਆ, ਚਾਹੇ ਉਹ ਸਰਕਾਰ ਦੀਆਂ ਹੋਣ, ਚਾਹੇ ਉਹ ਹੋਰ ਜਥੇਬੰਦੀਆਂ ਦੀਆਂ ਹੋਣ, ਕਿ ਉਹਨਾਂ ਦੇ ਤੁਸੀਂ ਗੱਡੀਆਂ ਦੇ ਨੰਬਰ ਵੀ ਇਸੇ ਤਰ੍ਹਾਂ ਲਏ ਆ ਕਿ ਉਹ ਸਾਰੇ ਪਰਮਿਸ਼ਨਾਂ ਲੈ ਕੇ ਘੁੰਮਦੇ ਆ? ਕਿ ਜਿਹੜੇ ਸਪੀਕਰ ਲੱਗਦੇ ਆ, ਉਹ ਸਪੀਕਰ ਜਿਹੜੇ ਆ ਹਸਪੀਟਲਾਂ ਦੇ ਵਿੱਚ ਅ, ਤੇ ਸਕੂਲਾਂ ਦੇ ਵਿੱਚ, ਉਹ ਸੌ ਦਾਇਰੇ ਦੇ ਵਿੱਚ ਉਹ ਬੰਦ ਹੋ ਜਾਂਦੇ ਆ, ਤੇ ਸਾਡੇ ਨਾਲ ਇਹੋ ਜਿਹੀ ਜਿਹੜੀ ਘਿਨਾਉਣੀ ਹਰਕਤ ਔਰ ਇਹੋ ਜਿਹੀਆਂ ਸ਼ਰਤਾਂ ਤੁਸੀਂ ਕਿਉਂ ਲਾਈਆਂ? ਸੋ ਇਸੇ ਰੋਸ ਵਜੋਂ ਅਸੀਂ ਜਿਹੜੇ ਅੱਜ ਦਿਵਿਆਂਗ ਆ ਇੱਥੇ ਐਸਡੀਐਮ ਤਰਨਤਾਰਨ ਦਫ਼ਤਰ ਦੇ ਬਾਹਰ ਖੜ ਕੇ ਇਸੇ ਲੈਟਰ ਨੂੰ ਜਿਹੜਾ ਤੁਸੀਂ ਧਮਕੀ ਪੱਤਰ ਸਾਨੂੰ ਦਿੱਤਾ ਆ, ਉਹਦੇ ਸੰਬੰਧੀ ਅਸੀਂ ਜਿਹੜਾ ਆ ਰੋਸ ਆਪਣਾ ਜ਼ਾਹਰ ਕਰ ਰਹੇ ਹਾਂ।
ਸੈਣੀ ਸਾਹਿਬ, ਇਹ ਜਿਹੜਾ ਰੋਸ ਪ੍ਰਦਰਸ਼ਨ ਕਿੱਥੋਂ ਸ਼ੁਰੂ ਹੋਣਾ ਸੀ ਤੇ ਕਿੱਥੇ ਜਾ ਜਾ ਕੇ ਖਤਮ ਹੋਣਾ ਸੀ?
ਇਹ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਸੀਗਾ, ਅੰਮ੍ਰਿਤਸਰ ਬਾਈਪਾਸ ਤੋਂ ਸ਼ੁਰੂ ਹੋ ਕੇ ਬੋੜੀ ਚੌਂਕ ਤੇ ਹੁੰਦੇ ਹੋਏ ਤੇ ਇਸ ਤੋਂ ਬਾਅਦ ਅਸੀਂ ਗੋਇੰਦਵਾਲ ਬਾਈਪਾਸ ਔਰ ਲਾਲਪੁਰਾ, ਮਨਜਿੰਦਰ ਸਿੰਘ ਲਾਲਪੁਰਾ ਉਹਨਾਂ ਦੇ ਏਰੀਏ ਦੇ ਵਿੱਚ ਉਹਨਾਂ ਦੀ ਕੋਠੀ ਤੋਂ ਬਾਅਦ ਅਸੀਂ ਟਰਾਂਸਪੋਰਟ ਮੰਤਰੀ ਜੋ ਅ, ਲਾਲਜੀਤ ਭੁੱਲਰ ਜੀ ਆ ਉਹਨਾਂ ਦੀ ਕੋਠੀ ਅੱਗੇ, ਔਰ ਉਸ ਤੋਂ ਬਾਅਦ ਅ, ਜੋ ਸਵਰਨ ਸਿੰਘ ਜੀ ਧੁੰਨ ਆ ਉਹਨਾਂ ਦੇ ਪਿੰਡ ਧੁੰਨ ਤੋਂ ਬਾਅਦ ਅਸੀਂ ਝਬਾਲ ਵਿਖੇ ਜਿਹੜਾ ਆ ਇਹ ਰੋਸ ਮਾਰਚ ਜਿਹੜਾ ਕਰਨਾ ਸੀਗਾ। ਤੇ ਇਸ ਦੇ ਵਿੱਚ ਜਦੋਂ ਹੁਣ ਸਾਨੂੰ ਅ, ਜਿਹੜੀ ਪਰਮਿਸ਼ਨ ਦਿੱਤੀ ਗਈ ਆ, ਉਹ ਸਿਰਫ ਤੇ ਸਿਰਫ ਅੰਮ੍ਰਿਤਸਰ ਬਾਈਪਾਸ ਤੋਂ ਲੈ ਕੇ ਗੋਇੰਦਵਾਲ ਬਾਈਪਾਸ ਤੱਕ ਜਿਹੜੀ ਆ ਇਹਨਾਂ ਸਰਕਾਰ ਨੇ ਧੱਕੇ ਨਾਲ ਜਿਹੜਾ ਸਾਡੇ ਤੇ ਇਹ ਥੋਪਿਆ ਆ।
ਕਿ ਹੁਣ ਵੀ ਉਸੇ ਰੂਟ ਤੇ ਤੱਕ ਪਹੁੰਚਿਆ ਜਾਵੇਗਾ?
ਬਿਲਕੁਲ ਜੀ, ਅਸੀਂ ਬਾਈ ਤਰੀਕ ਨੂੰ ਜਿਹੜਾ ਆ ਮੰਗ ਪੱਤਰ ਦਿੱਤਾ ਸੀਗਾ ਔਰ ਉਸ ਦੇ ਵਿੱਚ ਰੂਟ ਪਲਾਨ, ਲਾਊਡ ਸਪੀਕਰ, ਉਹ ਸਭ ਕੁਝ ਦੱਸ ਦਿੱਤਾ ਸੀ ਕਿ ਦਿਵਿਆਂਗਾਂ ਵੱਲੋਂ ਪ੍ਰੋਗਰਾਮ ਲਿਖਿਆ ਜਾਵੇਗਾ।
ਅਗਰ ਰਸਤੇ ਦੇ ਵਿੱਚ ਤੁਹਾਡੇ ਤੇ ਲਾਠੀ ਚਾਰਜ ਜਾਂ ਤੁਹਾਡੀ ਗ੍ਰਿਫਤਾਰੀ ਹੁੰਦੀ, ਉਸ ਤੋਂ ਬਾਅਦ ਤੁਹਾਡਾ ਕੀ ਐਕਸ਼ਨ ਹੋਵੇਗਾ?
ਇਸ ਦੋ ਸਾਲਾਂ ਦੇ ਵਿੱਚ ਤਿੰਨ ਚਾਰ ਵਾਰ ਪਹਿਲਾਂ ਵੀ ਇਹੋ ਜਿਹਾ ਜਿਹੜਾ ਲਾਠੀ ਚਾਰਜ, ਘਰਾਂ ਦੇ ਵਿੱਚ ਨਜ਼ਰਬੰਦ ਸਰਕਾਰਾਂ ਕਰ ਚੁੱਕੀਆਂ ਆ ਔਰ ਹੁਣ ਅਸੀਂ ਇਹਦਾ ਜਿਹੜਾ ਮੂੰਹ ਤੋੜ ਜਵਾਬ ਦੇਵਾਂਗੇ। ਪਹਿਲਾਂ ਅਸੀਂ ਦੇਖਦੇ ਸੀਗੇ, ਚਲੋ ਕੋਈ ਗੱਲ ਨਹੀਂ, ਗ੍ਰਹਿ ਵਿਭਾਗ ਵੱਲੋਂ ਜਾਂ ਮਾਨਯੋਗ ਮੁੱਖ ਮੰਤਰੀ ਵੱਲੋਂ ਗਲਤੀ ਨਾਲ ਇਹਨਾਂ ਨੂੰ ਨਜ਼ਰਬੰਦ ਕਰਨ ਦਾ ਆਰਡਰ ਆ ਗਿਆ ਹੋਣਾ, ਪਰੰਤੂ ਹੁਣ ਅਸੀਂ ਇਹਦਾ ਜਿਹੜਾ ਆ ਡਟਵਾਂ ਜਵਾਬ ਦੇਵਾਂਗੇ ਅਗਰ ਕਿਸੇ ਵੀ ਸਾਡੇ ਦਿਵਿਆਂਗ ਨੂੰ ਨਜ਼ਰਬੰਦ ਕੀਤਾ।
ਇਹੋ ਜਿਹਾ ਕੀ ਅੰਗਹੀਨ ਜਿਹੜੀ ਐਕਸ਼ਨ ਕਮੇਟੀ ਆ ਕਰਨ ਜਾ ਰਹੀ ਹੈ, ਜਿਹੜਾ ਪ੍ਰਸ਼ਾਸਨ ਦੇ ਹੱਥਾਂ ਪੈਰਾਂ 'ਤੇ ਪੈ ਗਈ?
ਇੱਕੋ ਇੱਕ ਜਥੇਬੰਦੀ ਆ ਦਿਵਿਆਂਗ ਐਕਸ਼ਨ ਕਮੇਟੀ। ਜਦੋਂ ਚਾਹੇ ਉਹ ਸੂਬਾ ਪੱਧਰੀ ਪ੍ਰੋਗਰਾਮ ਕਰ ਲਵੇ, ਚਾਹੇ ਉਹ ਡਿਸਟ੍ਰਿਕਟ ਲੈਵਲ ਤੇ ਪ੍ਰੋਗਰਾਮ ਕਰ ਲਵੇ, ਇਹਦੀ ਜਿਹੜੀ ਧਮਕ ਆ ਸਿੱਧੀ ਚੰਡੀਗੜ੍ਹ ਤੱਕ ਪੈਂਦੀ ਆ। ਇਸੇ ਕਰਕੇ ਉਹਨਾਂ ਨੂੰ ਪਤਾ ਆ ਕਿ ਇਹ ਜਥੇਬੰਦੀ ਸੱਚ ਤੇ ਪਹਿਰਾ ਦਿੰਦੀ ਆ ਔਰ ਆਪਣੇ ਹੱਕਾਂ ਤੋਂ ਪਿੱਛੇ ਨਹੀਂ ਹਟਦੀ ਔਰ ਇਹਨਾਂ ਨੇ ਆਪਣੇ ਹੱਕਾਂ ਦੀ ਲਈ ਜੋ ਇਹਨਾਂ ਨੇ ਕਹਿਤਾ ਉਹੀ ਕਰਨਾ ਆ। ਸੋ ਇਸੇ ਗੱਲ ਤੋਂ ਲੈ ਕੇ ਇਹ ਜਿਹੜੀ ਸਰਕਾਰ ਆ ਔਰ ਜਿਹੜਾ ਪ੍ਰਸ਼ਾਸਨ ਆ, ਇਹ ਡਰਦਾ ਆ। ਔਰ ਦੇਖੋ, ਡਰਨ ਦੀ ਵੀ ਕਿੰਨੀ ਵੱਡੀ ਗੱਲ ਆ ਕਿ ਡਰਨਾ ਕਿਹਨਾਂ ਕੋਲੋਂ ਆ? ਸਾਡੇ ਕੋਲੋਂ। ਅਸੀਂ ਨਾ ਤੁਹਾਡੇ ਭਾਰੇ ਭਾਰੀ ਬੈਰੀਕੇਡ ਤੋੜ ਸਕਦੇ ਆ, ਅਗਰ ਨਾ ਤੁਹਾਡੀਆਂ ਅਸੀਂ ਕੁਝ ਹੋਰ ਅਸੀਂ ਕਰ ਸਕਦੇ ਆ, ਤੁਹਾਨੂੰ ਨਾ ਸਾਡੇ ਕੋਲ ਕੋਈ ਹਥਿਆਰ ਹੈ, ਤੁਹਾਨੂੰ ਇਹੋ ਜਿਹਾ ਕਿਹੜਾ ਖਤਰਾ ਹੋ ਗਿਆ? ਸੋ ਮੇਰੀ ਬੇਨਤੀ ਆ ਕਿ ਇਹੋ ਜਿਹੇ ਕੰਮ ਜਿਹੜੇ ਆ ਦਿਵਿਆਂਗਾਂ ਦੇ ਨਾਲ ਨਾ ਕਰੋ। ਇੱਕ ਦਿਨ ਫਿਰ ਇਹੋ ਜਿਹੀ ਕ੍ਰਾਂਤੀ ਆਵੇਗੀ, ਪ੍ਰਮਾਤਮਾ ਨਾ ਕਰੇ, ਰੱਬ ਪਤਾ ਨਹੀਂ ਕਿਹੜਿਆਂ ਰੰਗਾਂ ਵਿੱਚ ਰਾਜੀ, ਕਿ ਤੁਸੀਂ ਵੀ ਉਹ ਲੱਤਾਂ ਉੱਪਰ ਟੰਗ ਕੇ ਬੈੱਡਾਂ ਦੇ ਉੱਪਰ ਬੈਠੋਗੇ।
ਸਾਨੀ ਸਾਹਿਬ, ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਵਾ, ਉਮੀਦਵਾਰਾਂ ਵੀ ਐਲਾਨ ਹੋ ਚੁੱਕੇ ਨੇ ਤੇ ਇਹਨਾਂ ਦਿਨਾਂ ਦੇ ਵਿੱਚ ਵੀ ਅਗਰ ਤੁਹਾਡੇ ਨਾਲ ਏਦਾਂ ਧੱਕੇਸ਼ਾਹੀ ਹੋ ਜਾਏ ਕਿ ਕੀ ਲੱਗਦਾ ਤੁਹਾਨੂੰ, ਕਿਹੜੇ ਮੂੰਹ ਨਾਲ ਤੁਹਾਡੇ ਬ- ਬੂਹਾਂ 'ਤੇ ਪਹੁੰਚਣਗੇ, ਵੋਟਾਂ ਮੰਗਣਗੇ ਤੇ ਕੀ ਇਸੇ ਤਰ੍ਹਾਂ ਉਹਨਾਂ ਨੂੰ ਵੋਟਾਂ ਪੇ ਕਰੋਗੇ ਜਾਂ ਕੀ ਕਰੋਗੇ? ਉਹਨਾਂ ਨੂੰ ਵੋਟਾਂ ਦਿਓਗੇ, ਕੀ ਕਰੋਗੇ?
ਜਦੋਂ ਇਸੇ ਤਰ੍ਹਾਂ ਹੀ ਲਗਾਤਾਰ ਸਾਡੇ ਨਾਲ ਧੱਕੇਸ਼ਾਹੀ ਹੁੰਦੀ ਰਹੀ ਆ, ਹੁੰਦੀ ਰਹੀ ਆ, ਹੋ ਵੀ ਰਹੀ ਆ, ਅਸੀਂ ਇਹਦਾ ਜਿਹੜਾ ਜਵਾਬ ਆ, ਜਦੋਂ ਇਹ ਸਾਡੇ ਦਰਵਾਜ਼ਿਆਂ ਤੇ ਆਉਣਗੇ, ਸਾਡੇ ਜਿੰਨੇ ਵੀ ਦਿਵਿਆਂਗ ਐਕਸ਼ਨ ਕਮੇਟੀ ਦੇ ਆ, ਅਸੀਂ ਕਾਲੀਆਂ ਝੰਡੀਆਂ ਦੇ ਨਾਲ ਇਹਨਾਂ ਦਾ ਵਿਰੋਧ ਕਰਾਂਗੇ। ਔਰ ਤੁਸੀਂ ਦੇਖ ਲਿਓ, ਮੈਂ ਮੀਡੀਆ ਥਰੂ ਇਹ ਚੈਲੰਜ ਕਰਦਾ ਆ ਕਿ ਇਹਨਾਂ ਨੂੰ ਭੱਜਣ ਦੀ ਰਾਹ ਨਹੀਂ ਲੱਭਣੀ। ਜਿਸ ਤਰੀਕੇ ਨਾਲ ਇਹਨਾਂ ਨੇ ਦਿਵਿਆਂਗਾਂ ਤੇ ਅਤਿਆਚਾਰ ਕੀਤਾ ਆ, ਅਗਰ ਨਰਮੀ ਨਾਲ ਪੇਸ਼ ਆਉਂਦੇ ਆ ਤਾਂ ਅਜੇ ਵੀ ਸਮਾਂ ਆ, ਆ ਜਾਓ। ਤੇ ਅਸੀਂ ਵੀ ਇਨਸਾਨ ਆ ਇਸ ਸਮਾਜ ਦਾ, ਅਸੀਂ ਵੀ ਆਪਣਾ ਸਿਰ ਉੱਚਾ ਕਰਕੇ ਜਿਉਣਾ ਚਾਹੁੰਦੇ ਆ, ਪਰੰਤੂ ਇਹ ਪੰਦਰਾਂ ਸੌ ਵਿੱਤੀ ਸਹਾਇਤਾ ਨਾਲ ਜਿਹੜਾ ਸਾਡਾ ਜੀਵਨ ਬਸਰ ਆ, ਉਹ ਵਧੀਆ ਨਹੀਂ ਨਿਕਲ ਸਕਦਾ।
ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਅਖੀਰ ਦੇ ਵਿੱਚ ਕੀ ਅਪੀਲ ਰਹੇਗੀ?
ਮੈਂ ਇਹੀ ਅਪੀਲ ਕਰਾਂਗਾ ਕਿ ਅਸੀਂ ਤਾਂ ਆਪਣੇ ਹੱਕਾਂ ਦੇ ਲਈ ਲੜਨ ਮਰਨ ਲਈ ਤਿਆਰ ਬੈਠੇ ਆ ਔਰ ਜਿਹੜਾ ਤੁਸੀਂ ਰੁੱਖ ਇੰਨੇ ਸਮੇਂ ਤੋਂ ਅਪਣਾਇਆ ਹੋਇਆ ਆ, ਇਹਨੂੰ ਤੁਸੀਂ ਜਿਹੜਾ ਆ ਇਹਦੀ ਪੜਤਾਲ ਕਰ ਲਓ। ਤੁਹਾਡੇ ਕਿੰਨੇ ਅਫਸਰਾਂ ਨੇ ਅਜੇ ਤੱਕ ਜਿਹੜੀ ਸਾਡੀ ਆਵਾਜ਼ ਆ ਉਹ ਮਾਨਯੋਗ ਮੁੱਖ ਮੰਤਰੀ ਪੰਜਾਬ ਤੱਕ ਨਹੀਂ ਪਹੁੰਚਾਈ। ਸੋ ਨਹੀਂ ਤਾਂ ਫਿਰ ਜਿਹੜਾ ਦਿਵਿਆਂਗ ਆ ਆਪਣੀਆਂ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟੇਗਾ। ਆਪਾਂ ਹਰ ਹੀਲੇ ਆਪਣੇ ਹੱਕਾਂ ਦੀ ਪ੍ਰਾਪਤੀ ਤੱਕ ਦਿਵਿਆਂਗ ਐਕਸ਼ਨ ਕਮੇਟੀ ਵੱਲੋਂ ਜਿਹੜੀ ਜੰਗ ਆ ਉਹ ਜਾਰੀ ਰੱਖੀ ਜਾਵੇਗੀ।